ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari. ਚਲੋ ਸੱਜਣੋ, ਜੋ ਬਬਲੂ ਕਾਲਸੀ ਤੇ ਆਪਾਂ ਪਹੁੰਚੇ ਸੀਗੇ, ਚਲੋ ਆਪਾਂ ਭਰਾ ਦੇ ਪਿੰਡ ਕੰਗ ਪਹੁੰਚ ਗਏ ਸੀ, ਜਿਨ੍ਹਾਂ ਦਾ ਟਰੈਕਟਰ ਆਪਾਂ Swaraj ਟਰੈਕਟਰ ਮੋਡੀਫਾਈ ਕੀਤਾ। ਬਾਈ ਸਤਿ ਸ਼੍ਰੀ ਅਕਾਲ ਸਭ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਤੇ ਬਾਕੀ ਇਹ ਭਰਾ ਨੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ, ਇਹ ਭਰਾ ਨੇ ਸਾਡੇ ਵਿੱਕੀ ਜੀ, ਜਿਨ੍ਹਾਂ ਦਾ ਟਰੈਕਟਰ ਆਪਾਂ ਇੱਥੇ ਦੇਣ ਆਏ ਸੀ ਇਹਨਾਂ ਦੇ ਘਰ।
ਬਣਾਉਣ ਦੀ ਕੋਸ਼ਿਸ਼ ਕਰਦੇ, ਉਹਨਾਂ ਜੰਮੀ ਜਾਂਦਾ ਟਰੈਕਟਰ, ਉਹਨਾਂ ਜੰਮ ਕੇ ਪੂਰਾ।
ਹਾਂ ਹਾਂ, ਇੱਕ ਸਾਫ ਆ ਚਲਾਈ ਚ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਸੋ ਅੱਜ ਆਪਾਂ ਇਸ ਟਰੈਕਟਰ ਨੂੰ ਜੋ ਆਪਣੇ ਕੋਲੇ ਲੁਧਿਆਣਾ ਤੋਂ ਆਇਆ ਵਾ, ਸੋ ਇਸ ਟਰੈਕਟਰ ਨੂੰ ਆਪਾਂ ਖੋਲਣ ਦਾ ਪ੍ਰੋਸੈਸ ਚਾਲੂ ਕਰਦੇ ਹਾਂ ਆਪਾਂ ਤਾਂ। ਬਾਕੀ ਆਪਣਾ ਜੋ ਨੋਇਡਾ ਤੋਂ ਆਇਆ ਵਾ ਸੀ ਟਰੈਕਟਰ ਸੋਨਾਲੀਕਾ, ਸੋ ਇਹਦੀ ਇੰਜਨ ਦੀ ਫਿਟਿੰਗ ਵੀ ਜਲਦ ਆ ਰਹੀ ਹੈ, ਕਿਉਂਕਿ ਆਪਣੇ ਚਾਰ ਪੰਜ ਦਿਨ ਪ੍ਰੋਗਰਾਮ ਸੀ। ਬਾਕੀ ਕੱਲ ਆਪਾਂ ਟਰੈਕਟਰ ਵਿੱਕੀ ਭਾਈ ਦੇ ਪਿੰਡ ਆਪਾਂ ਡਿਲੀਵਰ ਕਰਨ ਗਏ ਸੀ, ਸੋ ਉਸ ਕਾਰਨ ਕਰਕੇ ਆਪਾਂ ਸਮਾਂ ਨਹੀਂ ਲੱਗਿਆ। ਸੋ ਆਪਣਾ ਦੁਬਾਰਾ ਫੇਰ ਆਪਾਂ ਵਰਕਸ਼ਾਪ ਤੇ ਆਏ ਹਾਂ। ਵਰਕਸ਼ਾਪ ਤੇ ਆ ਕੇ ਸਾਰਾ ਆਪਾਂ ਇੰਜਨ ਉਂਜਨ ਦੀ ਫਿਟਿੰਗ ਸਾਰੀ ਕਰਾਂਗੇ, ਇਹ ਤੁਹਾਨੂੰ ਦਿਖਾਵਾਂਗੇ ਕਿੱਦਾਂ ਕ੍ਰੈਂਕ ਫਿੱਟ ਕਰਦੇ ਆ, ਕਿੱਦਾਂ ਪਿਸਟਨ ਰਿੰਗ ਸਾਰਾ ਕੁਝ ਫਿਟਿੰਗ ਕਰਦੇ ਆ, ਸਾਰਾ ਤੁਹਾਨੂੰ ਵਲੌਗ ਆਉਣਗੇ, ਫੇਰ ਆਪਣੇ ਪਾਰਟ ਆਉਣਗੇ ਅੱਡੋ ਅੱਡ। ਤੇ ਸੋ ਜੁੜੇ ਰਹੇ ਪਾਰਟ ਦੇ ਨਾਲ। ਬਾਕੀ ਜੋ ਇੱਕ ਲੁਧਿਆਣੇ ਤੋਂ ਟਰੈਕਟਰ ਆਇਆ ਆਪਣੇ ਕੋਲੇ, ਸੋ ਇਹਦਾ ਖੋਲਣ ਦਾ ਪ੍ਰੋਸੈਸ ਵੀ ਆਪਣਾ ਚੱਲ ਪਿਆ। ਬਾਕੀ ਇਸ ਟਰੈਕਟਰ ਦੇ ਜੋ ਸੋਨਾਲੀਕਾ ਖੱਟਾ ਡੀਸੀ ਟਰੈਕਟਰ ਹੈ ਇੰਟਰਨੈਸ਼ਨਲ, ਕਿਉਂਕਿ ਬਹੁਤ ਕਾਮਯਾਬ ਮੰਨੇ ਗਏ ਸੀ ਟਰੈਕਟਰ ਪਹਿਲਾਂ, ਸੋ ਇਹਦਾ ਵੀ ਵਰਕ ਸਟਾਰਟ ਕਰਤਾ ਆਪਾਂ। ਤੇ ਬਾਕੀ ਅੱਡੋ ਅੱਡ ਇਸ ਟਰੈਕਟਰ ਦੇ ਵੀ ਪਾਰਟ ਆਉਣਗੇ। ਚਲੋ ਸੱਜਣੋ, ਜੋ ਬਬਲੂ ਕਾਲਸੀ ਤੇ ਆਪਾਂ ਪਹੁੰਚੇ ਸੀਗੇ, ਸੋ ਆਹ ਸਟੀਅਰਿੰਗ ਵੀਲ ਵਗੈਰਾ ਇਹਨਾਂ ਕੋਲੇ ਪਏ ਆ, ਬਾਕੀ ਲਾਈਟਿੰਗ ਵਗੈਰਾ। ਆਪਾਂ ਜੋ ਏਅਰ ਕਲੀਨਰ ਵਾਲਾ ਉੱਪਰਲਾ ਕਵਰ ਲੈਣਾ ਸਟੀਲ ਵਾਲਾ। ਆ ਮੈਸੀ ਦਾ ਬੰਪਰ
ਮੈਸੀ ਪਚਾਨਵੇਂ ਤੇ।
ਨਹੀਂ, ਮੈਸੀ ਓਲਡ ਮਾਡਲ ਦਾ ਚਾਹੀਦਾ ਆਪਾਂ ਨੂੰ। ਆਪਾਂ ਭਰਾ ਦੇ ਪਿੰਡ ਕੰਗ ਪਹੁੰਚ ਗਏ ਸੀ, ਜਿਨ੍ਹਾਂ ਦਾ ਟਰੈਕਟਰ ਆਪਾਂ Swaraj ਟਰੈਕਟਰ ਮੋਡੀਫਾਈ ਕੀਤਾ। ਸੋ ਅੱਜ ਆਪਾਂ ਉਹਨਾਂ ਦੇ ਪਿੰਡ ਟਰੈਕਟਰ ਛੱਡਣ ਲਈ ਆਏ ਸੀਗੇ, ਤੇ ਟਰੈਕਟਰ ਨੂੰ ਆਪਾਂ ਪਿੱਛੇ ਖੜਾਤਾ, ਤੇ ਬਾਕੀ ਆਪਾਂ ਉਹਨਾਂ ਦੇ ਘਰ ਚੱਲਦੇ ਆਂਗੇ। ਸੋ ਆਪਣਾ ਇਹ ਰਸਤਾ ਜਾਂਦਾ ਉਹਨਾਂ ਦੇ ਘਰ ਨੂੰ ਭਰਾ ਦੇ, ਇਸ ਤੋਂ ਬਾਅਦ ਚੱਲਾਂਗੇ ਉਹਨਾਂ ਦੇ ਘਰ, ਤੇ ਬਾਕੀ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ ਸਿਸਟਮ। ਚਲੋ ਜੋ ਆਪਾਂ ਭਰਾ ਦੇ ਘਰ ਪਹੁੰਚੇ ਸੀਗੇ, ਸੋ ਇਹਨਾਂ ਦੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਪ੍ਰੋਗਰਾਮ ਸੀਗਾ, ਸੋ ਆਪਾਂ ਅੱਜ ਅਟੈਂਡ ਵੀ ਕਰਨਾ ਸੀਗਾ, ਤੇ ਬਾਕੀ ਮਹਾਰਾਜ ਦਾ ਸਰੂਪ ਚਲਾ ਗਿਆ। ਸੋ ਆਪਾਂ ਅੱਜ ਇੱਥੇ ਪਹੁੰਚੇ ਸੀਗੇ, ਸੋ ਆਪਣੇ ਨਾਲ ਭਰਾ ਜੋ ਆਏ ਨੇ ਤੇ ਤੁਹਾਨੂੰ ਦਿਖਾਉਂਦੇ ਆ। ਬਾਈ ਸਤਿ ਸ਼੍ਰੀ ਅਕਾਲ ਸਭ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਤੇ ਬਾਕੀ ਇਹ ਭਰਾ ਨੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ, ਬਾਕੀ ਉਹ ਸਾਡੇ ਬੰਦੇ ਨੇ ਜਿਹੜੇ ਆਏ ਨੇ ਨਾਲ, ਤੇ ਜੋ ਵਰਕਸ਼ਾਪ ਤੇ ਆਪਣੇ ਜੌਬ ਕਰਦੇ ਨੇ। ਤੇ ਬਾਈ ਜੀ ਤੁਹਾਡਾ ਨਾਮ ਕੀ ਆ?
ਮੇਰਾ ਨਾਂ ਜੱਸਾ ਪੰਡੋਰੀ ਜੀ।
ਅੱਛਾ ਅੱਛਾ, ਆ ਆਪਣਾ ਇਹੀ ਪਿੰਡ ਆ ਜਾਂ?
ਨਹੀਂ, ਆਪਣਾ ਪੰਡੋਰੀ ਵਾਲਾ ਹੀ ਮੰਨੋ ਦੇ ਗਰਾਊਂਡ।
ਅੱਛਾ, ਇੱਕ ਪੰਡੋਰੀ ਰਣ ਸਿੰਘ ਵਾਲਾ ਤੁਹਾਡੇ ਕਿੰਨੀ ਦੂਰ ਆ?
ਨਹੀਂ, ਉਹ ਅੱਗੇ ਆ ਜੀ। ਉਹ ਇਥੋਂ ਦਸ ਬਾਰਾਂ ਕਿਲੋਮੀਟਰ ਤਰਨ ਤਾਰਨ।
ਅੱਛਾ ਅੱਛਾ, ਆ ਉੱਥੇ ਦੇ ਟਰੈਕਟਰ ਮੈਂ ਇੱਕ ਥ੍ਰੀ ਸਪੀਡ ਕੀਤਾ ਸੀ ਤੁਹਾਡੇ ਇੱਥੇ ਵੀ।
ਠੀਕ ਠੀਕ।
ਹਾਂਜੀ ਹਾਂਜੀ,
ਆ ਵਿੱਕੀ ਬਾਈ ਆਓ ਜੀ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ?
ਹਾਂਜੀ ਹਾਂਜੀ, ਇਹ ਭਰਾ ਨੇ ਸਾਡੇ ਵਿੱਕੀ ਜੀ, ਜਿਨ੍ਹਾਂ ਦਾ ਟਰੈਕਟਰ ਆਪਾਂ ਇੱਥੇ ਦੇਣ ਆਏ ਸੀ ਇਹਨਾਂ ਦੇ ਘਰ।
ਹਾਂਜੀ,
ਤੇ ਸੋ ਬਾਕੀ ਬਾਈ ਨੇ ਹਜੇ ਟਰੈਕਟਰ ਨੂੰ ਦੇਖਿਆ ਨਹੀਂਗਾ, ਤੇ ਬਾਕੀ ਇਹਨਾਂ ਨੂੰ ਦਰਸ਼ਨ ਕਰਾਉਣੇ ਆ ਟਰੈਕਟਰ ਦੇ ਜਾ ਕੇ। ਤੇ ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ ਆਪਣਾ? ਸਹੀ?
ਆਪਣਾ ਵੀਰ ਜੀ ਪਿੰਡ ਕੰਗ ਆ, ਤਰਨਤਾਰਨ ਜ਼ਿਲ੍ਹਾ ਤੇ ਖਡੂਰ ਸਾਹਿਬ ਤਹਿਸੀਲ ਚ ਪੈ ਜਾਂਦਾ ਹੈ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ। ਤੇ ਫਿਰ ਕਦੋਂ ਆਏ ਸੀ ਬਾਹਰੋਂ ਆਪਾਂ?
ਹਾਂਜੀ ਹਾਂਜੀ। ਮੈਨੂੰ ਭਾਜੀ ਆਪਾਂ ਨੂੰ ਹੋਈ ਚੱਲਿਆ ਮਹੀਨੇ ਦੇ ਲਗਭਗ।
ਠੀਕ ਹੈ ਠੀਕ ਹੈ ਜੀ। ਤੇ ਅੱਜ ਕੀ ਪ੍ਰੋਗਰਾਮ ਫਿਰ ਰੱਖਿਆ ਸੀ ਘਰ ਜੀ?
ਹਾਂਜੀ, ਆਪਣਾ ਖੁਸ਼ੀ ਦਾ ਹੀ ਪ੍ਰੋਗਰਾਮ ਸੀ ਤੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਜੀ ਅੱਜ ਇੱਥੇ ਤੇ ਆਪਣੇ।
ਠੀਕ ਹੈ ਠੀਕ ਹੈ ਠੀਕ ਹੈ ਜੀ। ਫਿਰ ਟਰੈਕਟਰ ਅੱਜ ਹੀ ਬੁਲਾਉਣਾ ਹੋਇਆ ਹੈ, ਤੇ ਨਾਲੇ ਕਹਿ ਰਹੇ ਸੀ ਨਗਰ ਕੀਰਤਨ ਤੇ ਲਾਉਣਾ ਹੈ ਟਰੈਕਟਰ ਆਪਾਂ।
ਹਾਂਜੀ ਹਾਂਜੀ, ਅੱਜ ਹੀ ਫਿਰ ਕੇ ਨਵੇਂ ਸਾਲ ਤੇ ਫਿਰ। ਹਾਂਜੀ, ਇਹ ਪੰਜ ਤਰੀਕ ਨੂੰ ਲੱਗੂਗਾ।
ਅੱਛਾ, ਪੰਜ ਤਰੀਕ ਨੂੰ ਲੱਗਣਾ ਹੈ।
ਹਾਂਜੀ, ਗੁਰਪੁਰਬ। ਹਾਂ,
ਠੀਕ ਹੈ ਠੀਕ ਹੈ। ਤੇ ਬਾਕੀ ਟਰੈਕਟਰ ਤੁਹਾਨੂੰ ਜਾ ਕੇ ਤੁਹਾਨੂੰ ਕੋਲੇ ਦਿਖਾਉਂਦੇ ਆ, ਫਿਰ ਉਸ ਤੋਂ ਬਾਅਦ ਤੁਹਾਨੂੰ ਰਿਵਿਊ ਦਿੰਦੇ ਆ।
ਠੀਕ ਠੀਕ ਹੈ ਵੀਰ ਜੀ।
ਤੇ ਚਲੋ ਬਾਈ ਜੀ, ਆਪਾਂ ਜੋ ਟਰੈਕਟਰ ਕੋਲੇ ਜਾ ਕੇ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੇ ਗੱਲਬਾਤ ਕਰਦੇ ਆ ਉੱਥੇ ਜਾ ਕੇ। ਤੇ ਬਾਕੀ ਇਹ ਭਰਾਵਾਂ ਨਾਲ ਵੀ ਤੁਹਾਡੀ ਇੰਟਰੋਡਕਸ਼ਨ ਕਰਾਉਣਾ। ਹਾਂਜੀ, ਕੀ ਹਾਲ ਚਾਲ ਹੈ ਜੀ? ਅੱਛਾ ਵਧੀਆ। ਇਹ ਮੁੰਡੇ ਨੇ ਵਲੌਗ ਬਣਾਉਣ ਲੱਗਣਾ, ਤੁਹਾਨੂੰ ਚੈਨਲ ਦਾ ਤੁਹਾਨੂੰ ਜ਼ਰੂਰ ਦੱਸੂਗਾ ਮੈਂ ਇਹਦੇ ਵਿੱਚ। ਤੇ ਕੀ ਨਾਮ ਆ ਤੁਹਾਡਾ? ਅਭਿਜੋਤ ਸਿੰਘ। ਇਹ ਜਿਹੜਾ ਟਰੈਕਟਰ ਆਪਾਂ ਤਿਆਰ ਕੀਤਾ ਨਾ, ਉਹ ਇਹਦੀ ਬਦੌਲਤ ਹੀ ਹੋਇਆ ਟਰੈਕਟਰ ਤਿਆਰ, ਕਿਉਂ ਕਿਉਂਕਿ ਜਿਹੜਾ ਇਹ ਕਹਿੰਦਾ ਸੀ ਨਾ ਆਹ ਚੀਜ਼ ਲਾਉਣੀ, ਆਪਾਂ ਉਹੀ ਲਾਈ ਹੈ ਟਰੈਕਟਰ ਤੇ। ਚਲੋ ਧੰਨਵਾਦ ਤੇਰਾ। ਤੇ ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਤੁਹਾਡਾ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਦੀਪ ਸਿੰਘ, ਨੰਬਰਦਾਰ ਪੰਡੋਰੀ ਗੋਲਾ ਜੀ।
ਹਾਂਜੀ, ਆਹੀ। ਅੱਛਾ ਜੀ, ਪੰਡੋਰੀ ਪੰਡੋਰੀ ਗੋਲਾ, ਠੀਕ ਹੈ।
ਪੰਡੋਰੀ ਗੋਲਾ ਜੀ। ਹਾਂਜੀ।
ਬਾਈ ਜੀ ਨੇ ਵੀ ਉਹੀ ਪਿੰਡ ਹੈ?
ਹਾਂਜੀ ਹਾਂਜੀ।
ਠੀਕ ਹੈ, ਇਕੱਠੇ ਇੱਕੋ ਪਿੰਡ ਦੇ ਨੇ ਤੁਸੀਂ?
ਸੇਮ ਇੱਕੋ ਪਿੰਡ ਦੇ ਜੀ।
ਅੱਛਾ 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 ਜੀ, ਠੀਕ ਹੈ।
ਹਾਂਜੀ।
ਹਾਂਜੀ, ਇੱਕ ਬਾਈ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਹੜਾ ਪਿੰਡ ਆ ਤੁਹਾਡਾ ਵੀ?
ਪਿੰਡ ਤੁਹਾਨੂੰ ਪਤਾ ਹੀ ਪੰਡੋਰੀ ਵਾਲਾ ਜੀ।
ਠੀਕ ਹੈ ਠੀਕ ਹੈ। ਤੇ ਚਲੋ ਇਹ ਭਰਾ ਇੱਕ ਪਿੰਡ ਦੇ ਨੇ। ਤੇ ਚਲੋ ਆਪਾਂ ਇਸ ਤੋਂ ਬਾਅਦ ਟਰੈਕਟਰ ਦੇ ਕੋਲ ਜਾ ਕੇ ਉਸ ਤੋਂ ਬਾਅਦ ਆਪਾਂ ਰਿਵਿਊ ਦਿੰਨੇ ਆ ਤੁਹਾਨੂੰ ਵੀ ਕਿੱਦਾਂ ਤੁਹਾਨੂੰ ਲੋਕੇਸ਼ਨ ਲੱਗੀ ਟਰੈਕਟਰ ਦੀ ਤੇ ਕਿੱਦਾਂ ਲੁੱਕ ਲੱਗਦੀ ਟਰੈਕਟਰ ਦੀ। ਤੇ ਆਓ ਚੱਲਦੇ ਆਪਾਂ ਟਰੈਕਟਰ ਦੇ। ਚਲੋ ਜੋ ਆ ਭਰਾ ਦਾ ਆਪਾਂ ਟਰੈਕਟਰ ਪਹਿਲਾਂ ਮੋਡੀਫਾਈ ਕੀਤਾ ਸੀਗਾ ਸੱਤ ਸੌ ਚੁਤਾਲੀ, ਸੋ ਅੱਜ ਇਹਦੇ ਵੀ ਦਰਸ਼ਨ ਕਰਾ ਦਿੰਦੇ ਆ ਤੁਹਾਨੂੰ। ਆ ਦੇਖੋ, ਪੇਂਟ ਪੂੰਟ ਉਦਾਂ ਹੀ ਪਿਆ ਇਸ ਟਰੈਕਟਰ ਦਾ ਵੀ। ਆਹ ਟਰੈਕਟਰ ਆਪਾਂ ਪਹਿਲਾਂ ਤਿਆਰ ਕੀਤਾ ਸੀ ਇਹਨਾਂ ਦਾ, ਕਿਉਂਕਿ ਇਹ ਟਰੈਕਟਰ ਆਪਾਂ ਹੀ ਖਰੀਦਿਆ ਸੀ ਤੇ ਆਪਾਂ ਹੀ ਤਿਆਰ ਕਰਕੇ ਦਿੱਤਾ ਸੀ ਇਹਨਾਂ ਨੂੰ। ਸੋ ਇਹਨਾਂ ਨੇ ਟਾਇਰ ਉਦੋਂ ਬਦਲਤੇ ਸੀ, ਪਹਿਲਾਂ ਬੀ ਕੇ ਟੀ ਦੇ ਪਾਤੇ ਸੀ ਇਹਨਾਂ ਨੇ ਟਾਇਰ ਇਸ ਟਰੈਕਟਰ ਦੇ। ਬਾਕੀ ਆ ਦੇਖ ਹੀ ਸਕਦੇ ਤੁਸੀਂ, ਆਹ ਲਵਾਇਆ ਸੀ ਆਪਾਂ ਮਿਊਜ਼ਿਕ ਸਿਸਟਮ ਪਹਿਲਾਂ ਟਰੈਕਟਰ ਦੇ ਇਹਦੇ। ਚਲੋ ਇਸ ਤੋਂ ਬਾਅਦ ਤੁਹਾਨੂੰ Swaraj ਦਿਖਾਉਂਦੇ ਹਾਂ ਜਿਹੜਾ ਅੱਠ ਸੌ ਉਣੰਜਾ ਲਿਆਏ ਆਪਾਂ ਤਿਆਰ ਕਰਾ ਕੇ। ਚਲੋ ਸੋ ਆਪਾਂ ਭਰਾ ਦੇ ਘਰ ਪਹੁੰਚ ਗਏ ਸੀਗੇ, ਤੇ ਜੋ ਜਿੱਥੇ ਆਪਣਾ ਟਰੈਕਟਰ ਰੋਕਿਆ ਵਾ ਸੀਗਾ ਆਪਣੇ ਵਿੱਕੀ ਭਰਾ ਦਾ। ਤੇ ਬਾਕੀ ਟਰੈਕਟਰ ਆਪਾਂ ਕੱਢ ਲੈਨੇ ਆ ਬਾਹਰ, ਤੇ ਬਾਹਰ ਕੱਢ ਕੁੱਢ ਕੇ ਆਪਾਂ ਇਹਦੇ ਦਵਾਉਂਦੇ ਟਰਾਈ ਭਰਾ ਨੂੰ। ਸਪੈਸ਼ਲ ਮੈਟ ਵਿਛਾ ਰੱਖਿਆ ਇਸ ਟਰੈਕਟਰ ਵਾਸਤੇ।
ਹਾਂਜੀ ਵਿੱਕੀ ਭਾਜੀ, ਕਿਵੇਂ ਹੋ?
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਠਾਕ, ਵਧੀਆ ਜੀ।
ਵਾਈਏ ਟਰੈਕਟਰ ਤੇ ਫਿਰ ਅੱਜ?
ਮੈਂ ਨਾ ਪੂਰੀ ਆਤਿਆ ਜੀ।
ਅੱਛਾ, ਠੀਕ ਆ ਠੀਕ ਆ। ਕਿਵੇਂ ਲੱਗੀ ਲੁੱਕ ਫਿਰ?
ਮੈਂ ਨਾ ਲੋਕ ਵੱਧ ਤੋਂ ਵੱਧ ਪੂਰੀ ਆਤਿਆ ਜੀ।
ਅੱਛਾ, ਠੀਕ ਆ। ਅੱਜ ਭਰਾ ਖੁਸ਼ ਲੱਗ ਰਿਹਾ ਫਿਰ।
ਲੋਕ ਨਹੀਂ ਕੋਈ ਸ਼ੱਕ ਨਹੀਂ ਹੈਗਾ, ਲੁੱਕ ਜਿਹੜੀ ਹੈ ਨਾ ਬਹੁਤ ਵਧੀਆ ਤਰੀਕੇ ਨਾਲ ਬਣੀ ਹੈ, ਤੇ ਜਿਹੜੀ ਚੀਜ਼ ਬਣਦੀ ਹੈ ਸ਼ੌਕ ਤੌਰ ਤੇ ਬਣਦੀ ਆ, ਔਰ ਜਿਹਨੂੰ ਸ਼ੌਕ ਹੈ ਕੰਮ ਕਰਨ ਦਾ ਉਹ ਬਣਾ ਸਕਦਾ, ਤੇ ਹਾਰੀ ਸਾਰੀ ਜਿਹੜਾ ਵੀ ਨਹੀਂ ਔਖਾ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ। ਹਾਂਜੀ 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 ਬਾਈ ਜੀ, ਇਹ ਤਾਂ ਹੈ। ਹੂੰ, ਤੇ ਚਲੋ ਚੰਗੀ ਗੱਲ ਆ ਬਾਈ ਜੀ।
ਹਾਂਜੀ, ਕਿਉਂ ਦੇਖੋ ਹਰ ਕੰਮ ਦਾ ਪ੍ਰੋਸੀਜਰ ਆਪੋ ਆਪਣਾ ਆ, ਹਰ ਵੀਰ ਆਪੋ ਆਪਣੇ ਪ੍ਰੋਸੀਜਰ ਨਾਲ ਚੱਲਦਾ ਆ, ਤੇ ਜਿਹੜਾ ਬੰਦਾ ਆਪਣੇ ਦਿਲੋਂ ਕੰਮ ਕਰਦਾ ਆ ਉਹਦੀ ਜਿਹੜੀ ਕਰਨੀ ਆ ਤੇ ਆਪਣੀ ਕੁਆਲਿਟੀ ਦੇਣੀ ਆ, ਉਹ ਆਟੋਮੈਟਿਕ ਦੂਜੇ ਨੂੰ ਪਸੰਦ ਆਉਂਦੀ ਆ।
ਹਾਂਜੀ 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 ਹਾਂਜੀ, ਠੀਕ ਆ ਬਾਈ ਜੀ, ਧੰਨਵਾਦ ਤੁਸੀਂ ਜਾਣਕਾਰੀ ਦਿੱਤੀ।
ਹਾਂਜੀ ਹਾਂਜੀ ਹਾਂਜੀ।
ਤੇ ਮਾਰ ਰੇਰੂ ਸਟਾਰਟ ਕਰਕੇ ਸਾਊਂਡ ਸੁਣਾ ਲੈ, ਕਮਾਲ ਦੀ ਗੱਲ ਆ ਯਾਰ। ਆ ਕੌਣ ਆ? ਖੇਸ ਜਾ ਲਾ ਦੋ, ਖੇਸ ਜਾ ਲਾ ਦੇ।
ਰੋਡ ਤੇ ਵੀ ਲੈ ਕੇ ਜਾਓ, ਅਸੀਂ ਜਾਂਦੇ ਆ ਤੁਹਾਡੇ ਮਗਰ।
ਰੋਡ ਤੇ ਬਾਅਦ ਚ ਖੜਦੇ ਆ।
ਨਹੀਂ ਨਹੀਂ,
ਅੱਜ।
ਠੀਕ ਹੈ।
ਹੌਲੀ ਹੌਲੀ ਕਰਦੇ ਯਾਰ, ਸਟੈਂਡ ਨਹੀਂ ਲਿਆਂਦਾ। ਚਲੋ ਬਾਕੀ ਆਪਾਂ ਸ਼ਾਰਟ ਵਗੈਰਾ ਲੈ ਲੈਣੇ ਟਰੈਕਟਰ ਦੇ, ਤੇ ਬਾਕੀ ਭਰਾ ਨਾਲ ਆਪਾਂ ਗੱਲਬਾਤ ਕਰਾਉਨੇ ਆ ਥੱਲੇ ਤਾਰ ਕੇ ਭਰਾ ਨੂੰ। ਚਲੋ ਬਾਕੀ ਆਪਾਂ ਰੋਡ ਸ਼ੋਅ ਲੈ ਲਿਆ, ਬਾਕੀ ਭਰਾ ਨੂੰ ਪੁੱਛਦੇ ਚਲਾ ਕੇ ਕਿੱਦਾਂ ਲੱਗਿਆ। ਹਾਂਜੀ ਬਾਈ ਜੀ, ਕਿੱਦਾਂ ਲੱਗਿਆ ਚਲਾ ਕੇ ਤੁਹਾਨੂੰ?
ਹਾਂਜੀ ਵੀਰ ਜੀ, ਬਹੁਤ ਵਧੀਆ ਚਲਾ ਕੇ ਲੱਗਿਆ ਆ।
ਅੱਛਾ ਅੱਛਾ ਜੀ, ਤੇ ਕਿਵੇਂ ਤੁਹਾਨੂੰ ਸਫਾਈ ਹੈ ਚਲਾਉਣ ਚ?
ਚਲਾਉਣ ਦੇ ਵਿੱਚ ਵੀ ਬਹੁਤ, ਹਾਂ ਬਹੁਤ ਵਿੱਚ ਨਹੀਂ ਕੋਈ ਇਹਦੀ ਆਵਾਜ਼ ਨਹੀਂ ਹੈਗੀ, ਸਾਊਂਡ ਕਿਸੇ ਬੰਨੇ ਵੀ ਨਹੀਂ ਇਹਦਾ ਹੈਗਾ ਜੀ।
ਕੋਈ ਆਵਾਜ਼ ਵੂਜ ਤਾਂ ਨਹੀਂ ਮਗਰਲੇ ਹਿੱਸੇ ਦੀ ਆਉਂਦੀ? ਠੀਕ ਆ ਜੀ।
ਦੂਜੀ ਗੱਲ ਇਹ ਵੀ ਚਲਾਉਣ ਦੇ ਵਿੱਚ ਜਿੰਨਾ ਵੀ ਇਹਨੂੰ ਭਜਾਉਣ ਦੀ ਕੋਸ਼ਿਸ਼ ਕਰਦੇ ਉਹਨਾਂ ਜੰਮੀ ਜਾਂਦਾ ਟਰੈਕਟਰ, ਉਹਨਾਂ ਜੰਮ ਕੇ ਤੋਰਾ ਇਹਦਾ ਚੱਲਣ ਡਿਆ ਹੁਣ।
ਹਾਂ ਹਾਂ, ਇੱਕ ਸਾਫ ਆ ਚਲਾਈ ਚ। ਹਾਂ ਹਾਂਜੀ ਹਾਂਜੀ
ਤੇ ਬਾਕੀ ਸਾਊਂਡ ਵੀ ਵਧੀਆ, ਆਪਣੀ ਹਿੱਸੇ 'ਚ ਵੀ ਕੋਈ ਸਾਊਂਡ ਹੈ ਨਹੀਂ ਹੈ।
ਹੂੰ ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਬਾਕੀ ਇਹੀ ਆ ਵੀ ਜੋ ਕੋਈ ਚੀਜ਼ ਆਪਾਂ ਤਿਆਰ ਕਰੀਏ ਤੇ ਚਲਾਇਆ ਮਜ਼ਾ ਨਾ ਆਵੇ ਤੇ ਫਿਰ ਉਹ 'ਤੇ ਮਨ ਖੁਸ਼ ਨਹੀਂ ਹੁੰਦਾ।
ਹਾਂਜੀ, ਹਾਂ ਇਹ ਤਾਂ ਹੈ ਜੀ।
ਇਹ ਆ ਵੀ ਸਾਡਾ ਚਲਾ ਕੇ ਮਨ ਖੁਸ਼ ਹੋ ਗਿਆ।
ਆ ਠੀਕ ਹੈ ਠੀਕ ਹੈ ਬਾਈ ਜੀ। ਤੇ ਬਾਈ ਜੀ ਕਿਵੇਂ ਲੱਗਿਆ ਚਲਾ ਕੇ ਜੀ?
ਬਹੁਤ ਵਧੀਆ ਜੀ, ਮਾਲਕ ਨੇ ਤੇ ਮਾਰੇ ਪੈਸੇ ਲਾਉਣੇ ਹੁੰਦੇ ਆ, ਪਰ ਜਿਹੜੀ ਮੇਨ ਕੰਮ ਉਹ ਮਹਾਰਾਜ ਮਿਸਤਰੀ ਦਾ, ਫੋਰਮੈਨ ਦਾ ਹੁੰਦਾ।
ਠੀਕ। ਹਾਂਜੀ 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 ਠੀਕ ਹੈ
ਤੇ ਬਹੁਤ ਵਧੀਆ ਲੱਗਿਆ ਵਾ ਮਹਾਰਾਜ ਸਾਰਾ ਹੀ, ਤੇ ਪਾਵਰ ਪੂਰ ਬਹੁਤ ਵਧੀਆ ਵਿਖਾਉਂਦਾ ਵਾ।
ਜੀ। ਹਾਂਜੀ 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 ਬਾਈ ਜੀ।
ਨਹੀਂ ਤੇ ਐਡੇ ਟਾਇਰਾਂ 'ਚ ਟਰੈਕਟਰ ਪਿਕਅਪ ਨਹੀਂ ਬਣਦੀ, ਤੇ ਪੂਰਾ ਟਰੈਕਟਰ ਵੀ ਝਟਕਾ ਮਾਰਦਾ ਪੂਰਾ ਪਛਾਣ।
ਹਾਂ, ਝਟਕਾ ਮਾਰਦਾ ਸਲੋ ਦੇ ਵਿੱਚ ਪੂਰਾ ਝਟਕਾ ਮਾਰਦਾ, ਮੈਂ ਦੇਖਿਆ ਹੈਗਾ।
ਹਾਂ ਹਾਂ, ਪੂਰਾ ਪੂਰਾ ਝਟਕਾ ਮਾਰਦਾ। ਹਾਂ ਹਾਂ ਹਾਂ।
ਹਾਂਜੀ, ਚਲੋ ਬਾਈ ਜੀ ਧੰਨਵਾਦ ਤੁਹਾਡਾ।
Thank you ਜੀ, thank you.
ਤੇ ਬਾਈ ਜੀ ਧੰਨਵਾਦ ਤੁਹਾਡਾ, ਸਾਨੂੰ ਰਿਜ਼ਕ ਦਿੱਤਾ।
ਤੁਹਾਡਾ ਮਿਹਰਬਾਨੀ ਜੀ, ਜ਼ਿਆਦਾ ਧੰਨਵਾਦ ਤੁਹਾਡਾ ਜੀ, ਜਿੰਨਾ ਤੁਸੀਂ ਮਿਹਨਤ ਕੀਤੀ ਆ।
ਤੇ <laughs> ਠੀਕ ਹੈ ਠੀਕ ਹੈ ਬਾਈ ਜੀ।
ਮਿਹਨਤ ਕਰਨ ਤੋਂ ਬਾਅਦ ਐਡਾ ਸੋਹਣਾ ਰੰਗ ਤੁਸੀਂ ਲਿਆਂਦਾ ਟਰੈਕਟਰ ਦਾ ਤੇ ਬਹੁਤ ਸੋਹਣੀ ਕੁਆਲਿਟੀ ਬਣਾ ਕੇ ਦਿੱਤੀ ਆ।
ਹੂੰ ਜੀ ਜੀ ਜੀ।
ਸਭ ਤੋਂ ਵੱਡਾ ਯੋਗਦਾਨ ਤੁਹਾਡਾ ਆ ਜੀ। ਹਾਂਜੀ ਹਾਂਜੀ ਹਾਂਜੀ, ਪੈਸਾ ਵੀ ਦੇਖੋ, ਪੈਸਾ ਹਰ ਕੋਈ ਆਦਮੀ ਲਾਉਂਦਾ ਆ, ਇਹ ਨਹੀਂ ਪੈਸਾ ਪੈਸਾ ਆਦਮੀ ਹਰ ਕੋਈ ਲਾ ਕੇ ਉਹ ਆਪਣੀ ਖੁਆਇਸ਼ ਭਾਲਦਾ ਆ, ਉਹਦੇ ਵਿੱਚ ਮਨ ਸੰਤੁਸ਼ਟ ਹੋਵੇ ਉਹਦਾ ਤੇ ਫੇਰ ਉਹ ਆਏ ਵੀ ਬਾਕੀ ਯੋਗਦਾਨ।
ਨਹੀਂ ਨਹੀਂ ਬਸ ਸਾਡਾ ਕਾਹਦਾ, ਪ੍ਰਮਾਤਮਾ ਦਾ ਹੁੰਦਾ ਬਾਈ ਜੀ ਇਹ। ਹਾਂ ਹਾਂਜੀ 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 ਪੈਸਾ ਲਾਉਣ ਦਾ ਫਾਇਦਾ ਉਹਦਾ।
ਹਾਂ, ਇਹੀ ਮਕਸਦ ਹੈ।
ਚਲੋ ਬਾਈ ਜੀ ਧੰਨਵਾਦ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ ਬਾਈ ਜੀ।
ਮਿਹਰਬਾਨੀ ਤੁਹਾਡੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਚੰਗਾ ਵੀ ਇੱਕ ਆਹ ਮੁੰਡੇ ਦਾ ਯੋਗਦਾਨ ਪੂਰਾ ਹੈਗਾ ਟਰੈਕਟਰ ਮੋਡੀਫਾਈ ਕਰਨ ਦੇ ਵਿੱਚ। ਕਿਵੇਂ ਆ ਦੱਸਣਾ ਹੋਵੇ ਦੋਸਤਾਂ ਨੂੰ ਕੁਛ ਅੱਜ ਨੂੰ ਹੈ ਹੈ ਬੋਲਦੇ ਯਾਰ।
ਕੁੱਖ ਨੀ ਦੱਸਣਾ ਉਹਦੇ। ਵਧੀਆ ਕੀਤਾ ਵੀਰ ਨੇ ਕੰਮ।
ਅੱਛਾ ਅੱਛਾ, ਠੀਕ ਹੈ ਠੀਕ ਹੈ
ਕਰਾ ਕੇ ਜਦੋਂ ਸ਼ੌਂਕ ਪੂਰਾ ਕਰੋ, ਪੈਸੇ ਕਿਹੜੇ ਨਾਲ ਚੱਲ ਜਾਣੇ।
ਠੀਕ ਹੈ ਠੀਕ ਹੈ ਠੀਕ ਹੈ। ਚਲੋ ਬਾਈ ਜੀ ਧੰਨਵਾਦ, ਸਤਿ ਸ਼੍ਰੀ ਅਕਾਲ।
ਆਗੇ ਦਾ ਹਿੱਸਾ ਤਾਂ ਆਪਾਂ ਟਰੈਕਟਰ ਆਪਣੀ ਜਗ੍ਹਾ ਤੇ। ਤੇ ਸੋ ਇਸ ਤੋਂ ਬਾਅਦ ਆਪਾਂ ਕਰਦੇ ਆਂ ਇਹਦੀ ਡਾਕਟਰੀ। ਅੱਜ ਇਸ ਟਰੈਕਟਰ ਦਾ ਆਪਾਂ ਫਰੰਟ ਐਕਸਲ ਜੋ ਹਿੱਸਾ ਧੀਰੇ ਚੱਲਿਆ ਕਰ, ਫਰੰਟ ਐਕਸਲ ਵਗੈਰਾ ਸਾਰਾ ਖੋਲਾਂਗੇ, ਕਿਉਂਕਿ ਇਸ ਟਰੈਕਟਰ ਨੂੰ ਆਪਾਂ ਪਾਵਰ ਸਟੀਅਰਿੰਗ ਸਾਰਾ ਮੋਡੀਫਿਕੇਸ਼ਨ ਕਰਾਂਗੇ। ਪਾਵਰ ਸਟੀਅਰਿੰਗ ਕਰਨ ਤੋਂ ਬਾਅਦ ਆਪਾਂ ਇਸ ਟਰੈਕਟਰ ਦੇ ਵਿੱਚ ਟਾਇਰ ਚੌਦਾਂ ਦੇ ਪਾਵਾਂਗੇ। ਟਾਇਰ ਚੌਦਾਂ ਦੇ ਪਾਉਣ ਤੋਂ ਬਾਅਦ ਆਪਾਂ ਇਹਨੂੰ ਸਾਰਾ ਪੰਪ ਨੋਜ਼ਲ ਦੀ ਸਾਰੀ ਸੈਟਿੰਗ ਕਰਾਂਗੇ। ਸੋ ਅੱਜ ਆਪਾਂ ਕੰਮ ਸਟਾਰਟ ਕਰਨ ਦੇ ਲਈ ਸਭ ਤੋਂ ਪਹਿਲਾਂ ਇਹਨੂੰ ਅਗਲਾ ਹਿੱਸਾ ਖੋਲਦੇ ਹਾਂ। ਸੋ ਇਸ ਤੋਂ ਬਾਅਦ ਆਪਾਂ ਟਾਈਮਿੰਗ ਪਲੇਟ ਖੋਲਾਂਗੇ। ਟਾਈਮਿੰਗ ਪਲੇਟ ਆਪਾਂ ਇਹਦੀ ਬੋਰ ਕਰਾਉਣੀ ਆ। ਟਾਈਮਿੰਗ ਪਲੇਟ ਬੋਰ ਕਰਾਉਣ ਤੋਂ ਬਾਅਦ ਪੰਪ ਨੋਜ਼ਲ ਖੋਲ ਕੇ ਦਿੰਦੇ ਆਪਾਂ ਪੰਪ ਵਾਲੇ ਨੂੰ, ਕੀ ਕੀ ਇਹਦੇ ਚ ਕੰਡੀਸ਼ਨ ਡਾਊਨ ਆ, ਕਿੰਨਾ ਕੁ ਪੰਪ ਆ ਤੁਹਾਡਾ, ਤੇ ਇਹ ਸਾਰਾ ਦੇਖਦੇ ਆ ਆਪਾਂ ਨੂੰ।